ਅੱਜ ਅਸੀਂ ਆਏ ਹਾਂ ਬਾਈ ਪਿੰਡ ਕਲਿਆਣ ਸੁੱਖਾ, ਜ਼ਿਲ੍ਹਾ ਬਠਿੰਡਾ, ਤੇ ਬਾਈ ਤਾਰੀ ਦੇ ਕੋਲ। ਗੱਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਤਾਂ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਆਪਣਾ ਸਮਾਂ ਦਿੱਤਾ। ਤੇ ਅੱਜ ਆਪਾਂ ਬਾਈ ਗੱਲ ਸ਼ੁਰੂ ਕਰਦੇ ਹਾਂ ਪਹਿਲਾਂ ਕਬੱਡੀ ਤੋਂ। ਤੁਸੀਂ ਕਦੋਂ ਖੇਡਣੀ ਸਟਾਰਟ ਕੀਤੀ ਕਬੱਡੀ ਤਾਰੀ ਬਾਈ?
ਬਾਈ ਮੈਂ ਸਿੱਧਾ ਓਪਨ 'ਚ ਹੀ ਕਰੀ ਸੀ ਸਟਾਰਟ।
ਠੀਕ ਹੈ ਜੀ।
ਦੋ ਹਜ਼ਾਰ ਸੱਤ ਅੱਠ 'ਚ ਕਰੀ ਸੀ ਸਟਾਰਟ ਖੇਡਣੀ। ਵੀ ਪਹਿਲਾਂ ਐਂ ਸ਼ੌਂਕ ਸੀਗਾ, ਮਿਹਨਤ ਮੂਹਨਤ ਲਾਈ ਜਾਂਦੇ ਸੀਗੇ ਪਹਿਲਾਂ ਤਾਂ ਯਾਰ ਬਈ। ਬਸ ਮੈਂ ਵੀ ਜਾਣੀ ਕਿ ਪੜ੍ਹਿਆ ਨਹੀਂ, ਚਾਰ ਹੀ ਪੜ੍ਹਿਆ।
ਠੀਕ ਹੈ ਜੀ।
ਤੇ ਬ- ਬਾਹੀ ਕਰਨ ਲੱਗ ਗਏ ਸੀਗੇ। ਮੇਰਾ ਛੋਟੇ ਜਿਹੇ ਹੁੰਦਾ ਡੈਡੀ ਗੁਜ਼ਰ ਗਿਆ ਸੀ, ਇਹ ਫਿਰ ਮਾਸਟਰ ਪੜ੍ਹਦਾ ਸੀਗਾ।
ਅੱਛਾ। ਠੀਕ ਹੈ ਬਾਈ।
ਤੇ ਬਾਹੀ ਕਰਦੇ ਕਰਦੇ ਫਿਰ ਉਹ ਕਪਤਾਨ ਵਰਗੇ ਲਾਉਂਦੇ ਹੁੰਦੇ ਸੀ ਮਿਹਨਤ।
ਅੱਛਾ ਬਾਈ।
ਫਿਰ ਉਦੋਂ ਬਈ ਥੋੜਾ ਜਿਹਾ ਸੀਗਾ ਵੀ ਚਾਅ ਵਾਲਾ ਸੀ ਡੋਲੇ ਡੋਲੇ ਬਣਾਉਣ ਦਾ, ਪਾਊਡਰ ਪਾਡਰ ਲਿਆਂਦਾ ਜਾ ਕੇ ਜਲੰਧਰੋਂ।
ਠੀਕ ਹੈ ਬਾਈ।
ਬਸ ਬਾਈ ਸਿੱਧਾ ਇਹ ਓਪਨ 'ਚ ਹੀ ਖੇਡੇ ਸੀ ਤੇ ਨਥਾਣੇ ਹੀ ਖੇਡੇ ਸੀ।
ਤੇ ਹੁਣ ਬਾਈ ਤੁਹਾਡਾ ਕਾਫੀ ਟਾਈਮ ਤੋਂ ਮੈਨੂੰ ਲੱਗਦਾ ਗੈਪ ਪਿਆ ਹਨਾ ਗਰਾਊਂਡਾਂ ਤੋਂ, ਦੂਰ ਰਹੇ ਹੋ।
ਹਾਂ ਬਾਈ, ਆਪਣਾ ਹੁਣ ਸੱਤ ਸਾਲ ਹੋ ਗਏ ਬਾਈ, ਪੰਜ ਛੇ ਸਾਲ ਹੋ ਗਏ ਬਾਈ।
ਕੀ ਕਾਰਨ ਬਾਈ ਵੀ ਜਿਹੜਾ ਗਰਾਊਂਡ ਤੋਂ ਦੂਰ ਹੋਣਾ ਪੈ ਗਿਆ ਤੁਹਾਨੂੰ?
ਕਾਰਨ ਬਾਈ ਬਸ ਕੁਛ ਕਿਸਮਤ ਹੁੰਦੀ ਹੈ, ਕੁਛ ਆਪਦੀਆਂ ਗਲਤੀਆਂ ਵੀ। ਉਦੋਂ ਕਪਤਾਨ ਬਾਹਰ ਵਗ ਗਿਆ ਹਨਾ।
ਅੱਛਾ ਬਾਈ।
ਸੱਤਾ ਸੀਗਾ ਬੰਦਾ, ਉਹ ਬਾਹਰ ਵਗ ਗਿਆ, ਟੀਮ ਸਾਡੀ ਖਿੱਲਰ ਗਈ, ਇਧਰ ਮੈਂ ਤੇ ਤੇਜੀ ਰਹਿ ਗਏ ਦੋ ਜਾਣੇ।
ਠੀਕ ਹੈ ਬਾਈ।
ਫਿਰ ਬਸ ਬਈ ਆਪ ਇੱਥੇ ਖ- ਖੇਤ ਖੂਤ ਆ ਜਾਂਦੇ ਸੀ। ਹੁਣ ਆਪਣੇ ਕੋਲੇ ਬੰਦੇ ਸਹੀ ਵੀ ਆਉਂਦੇ ਸੀ, ਗਲਤ ਵੀ ਆਉਂਦੇ ਸੀ, ਸਾਰੇ ਆਉਂਦੇ ਸੀ ਹਨਾ।
ਅੱਛਾ ਬਾਈ।
ਤੇ ਉੱਥੋਂ ਬਾਈ ਫਿਰ ਚੱਲਦਾ ਚੱਲਦਾ ਆਪਾਂ ਨਸ਼ੇ 'ਚ ਪੈ ਗਏ, ਚਿੱਟੇ 'ਚ।
ਠੀਕ ਹੈ ਬਾਈ।
ਤੇ ਬਾਈ ਕੀ ਲੋਕਾ ਯਾਰ ਪੀਤਾ ਵੀ ਆ ਤੇ ਟੀਕਾ ਵੀ ਲਾਇਆ।
ਇੱਕ ਬਾਈ ਤਾਰੀ, ਜਿਵੇਂ ਤੁਸੀਂ ਆਹ ਗੱਲ ਦੱਸੀ ਹੈ ਵੀ ਨਸ਼ੇ ਦੇ ਵਿੱਚ ਪੈ ਗਏ ਹਨਾ, ਜਾਂ ਜਿਵੇਂ ਤੁਹਾਡੀ ਮੈਂ ਇੱਕ ਰੀਲ ਦੇਖੀ ਸੀ ਇੰਸਟਾ ਤੇ, ਅਸੀਂ ਰੀਲ ਦੇਖ ਕੇ ਉਹ ਤੁਹਾਡੇ ਕੋਲੇ ਆਏ ਆਂਗੇ।
ਹਾਂ ਬਾਈ। ਹੂੰ ਹੂੰ।
ਤੁਹਾਨੂੰ ਸ਼ੁਰੂ ਤੋਂ ਹੀ ਖੇਡਦਿਆਂ ਨੂੰ ਵੀ ਦੇਖਿਆ, ਛੋਟੇ ਛੋਟੇ ਹੁੰਦੇ ਸੀ ਤੁਸੀਂ, ਰਾਮ- ਸਾਡੇ ਰਾਮਪੁਰੇ ਟੂਰਨਾਮੈਂਟ ਬਹੁਤ ਤੁਹਾਡਾ ਟੂਰਨਾਮੈਂਟ ਹੁੰਦਾ ਸੀ, ਤੁਹਾਨੂੰ ਪਤਾ ਹੀ ਹੈ ਹਨਾ, ਤੁਸੀਂ ਖੇਡੇ ਹੋ।
ਹਾਂਜੀ ਬਾਈ, ਹਾਂ ਹਾਂ।
ਤੇ ਉਦੋਂ ਵੀ ਐ ਹੁੰਦਾ ਸੀ ਵੀ ਇਹ ਬੰਦੇ ਦਾ ਸਰੀਰ ਕਿੰਨਾ ਤਕੜਾ ਹਨਾ, ਹੁਣ ਵੀ ਸਰੀਰ ਤੁਹਾਡਾ ਅੱਜ ਵੀ ਉਵੇਂ ਹੀ ਪਿਆ ਹੈਗਾ।
ਹਾਂਜੀ ਬਾਈ।
ਤੇ ਵੀ ਇਹ ਕੀ ਕਾਰਨ ਬਣਿਆ ਬਈ ਜਿਹੜਾ ਤੁਸੀਂ ਗਰਾਊਂਡ ਤੋਂ ਦੂਰ ਹੋ ਕੇ ਗਲਤ ਸੰਗਤ ਵਾਲੇ ਪਾਸੇ ਹੋ ਗਏ ਹਨਾ, ਤੇ ਜਾਂ ਹੁਣ ਤੁਸੀਂ ਕਦੋਂ ਦੁਬਾਰੇ ਗਰਾਊਂਡਾਂ ਦੇ ਵਿੱਚ ਆ ਰਹੇ ਹੋ?
ਇਹ ਕਾਰਨ ਬਾਈ ਮੇਨ ਗੱਲ ਨੁਕਸਾਨ ਦੱਸਦਾ ਪੈਂਦਾ, ਜਿਹੜਾ ਆਪਾਂ ਸਟੀਰੋਇਡ ਕਰਦੇ ਹਾਂ ਹਨਾ, ਇਹਦਾ ਕੋਈ ਨੁਕਸਾਨ ਨਹੀਂ।
ਹਾਂਜੀ ਬਾਈ। ਠੀਕ ਹੈ ਬਾਈ।
ਜਿਹੜਾ ਆਪਾਂ ਯਾਨੀ ਕਿ ਊਂ ਕਰਦੇ ਹਾਂ ਵੀ ਯਾਰ ਆਪਣਾ ਸਰੀਰ ਡੌਲੇ ਬਣਾਉਣ ਵਾਸਤੇ, ਜਿਵੇਂ ਮੰਨ ਲਾ ਜਿੰਮ ਵਾਲੇ ਕਰਦੇ ਆ।
ਠੀਕ ਹੈ ਬਾਈ।
ਜਦੋਂ ਆਪਾਂ ਖੇਡਦੇ ਹਾਂ, ਆਪਾਂ ਮੌਕੇ ਤੇ ਬਈ ਟਰਮਨ ਲਾਉਣੇ ਆ, ਫੋੜ ਵਨ ਟੀਕਾ ਉਹ ਲਾ ਲੈਂਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਇਹ ਫਿਰ ਨਸ਼ੇ 'ਚ ਆ ਜਾਂਦੇ ਆ ਬਈ। ਇਹ ਜਿਹੜਾ ਬੰਦਾ ਇਹ ਲਾਉਂਦਾ, ਇਹ ਨਾਲੇ ਤਾਂ ਬੰਦਾ ਮਾੜਾ ਹੋਊ ਬਈ ਇਹਦੇ ਨਾਲ।
ਠੀਕ ਹੈ ਬਾਈ।
ਫਿਰ ਜਦੋਂ ਬੰਦਾ ਕੌਡੀ ਛੱਡਦਾ, ਫਿਰ ਉਦੋਂ ਇਹ ਚੀਜ਼ ਲੱਗਦਾ ਨਹੀਂ, ਫਿਰ ਇਹਦਾ ਕਾਰਨ ਬੰਦਾ ਨਸ਼ੇ ਤੇ ਲੱਗਦਾ।
ਠੀਕ ਹੈ ਬਾਈ। ਜਿਵੇਂ ਹੁਣ ਕਹਿ ਦਿੰਦੇ ਨੇ ਬਾਈ ਇਹਦੇ ਨਾਲ ਵੀ ਐਂ ਹੋ ਜਾਂਦਾ, ਇਹਦੇ ਆਹ ਨੁਕਸਾਨ ਆ ਸਟੀਰੋਇਡ ਦੇ, ਇਹਦੇ ਨਾਲ ਐਂ ਦਿੱਕਤ ਆ ਜਾਂਦੀ ਆ, ਵੀ ਤੁਸੀਂ ਸ਼ਰੇਆਮ ਦੱਸਦੇ ਹੋ, ਗੱਲ 'ਚ ਕੋਈ ਲੁੱਕ ਨਹੀਂ ਬਈ ਮੈਂ ਲਾਉਣਾ, ਮੈਂ ਕਰਦਾ ਹਨਾ।
ਹਾਂ ਬਈ, ਹਾਂ ਹਾਂ।
ਇਹਦੇ ਨਾਲ ਮਿਹਨਤ ਕਿੰਨੀ ਚਾਹੀਦੀ ਹੈਗੀ ਤੇ ਇਹਦੇ ਨਾਲ ਕੋਈ ਨੁਕਸਾਨ ਹੈਗਾ ਜਾਂ ਨਹੀਂ ਹੈਗਾ?
ਬਾਈ ਮੰਨ ਕੇ ਚੱਲ ਵੀ ਉਹੀ ਗੱਲ ਵੀ ਕਰ- ਤੈਨੂੰ ਪਤਾ ਕਰਦਾ ਹਰੇਕ ਆ, ਹਰੇਕ ਕਰਦਾ ਨਾ, ਦੱਸਦਾ ਨਹੀਂ ਕੋਈ, ਬਸ ਕੋਈ ਲੁਕੋ ਕੇ ਕਰ ਲੈਂਦਾ, ਕੋਈ ਮੇਰਾ ਅੱਗੇ ਸਾਹਮਣੇ ਕਰ ਲੈਂਦਾ ਹਨਾ।
ਆਹ ਸਹੀ ਗੱਲ ਆ। ਦੱਸਦਾ ਕੋਈ ਕੋਈ ਆ। ਹੂੰ।
ਨੁਕਸਾਨ ਬਈ ਇਹਦੇ ਨਾਲ ਖੁਰਾਕ ਰੱਖੇ ਬੰਦਾ ਫੁੱਲ।
ਠੀਕ ਹੈ ਬਾਈ।
ਖੁਰਾਕ ਵੀ ਮੈਂ ਤੁਹਾਨੂੰ ਦੱਸਦਾ, ਉਹ ਜਵਾਕਾਂ ਨੂੰ ਉਲਝਾਈ ਰੱਖਦੇ ਆ ਵੀ ਯਾਰ ਵਿੱਚ ਬੰਦੇ ਇਹੋ ਜਿਹੇ ਆ ਵੀ ਪੈਸੇ ਲੈ ਕੇ ਦੱਸਦੇ ਆ ਵੀ ਆਹ ਖੁਰਾਕ ਖਾਣੀ ਚਾਹੀਦੀ ਆ।
ਠੀਕ ਹੈ ਬਾਈ।
ਦਸ ਕਾਂਡੇ ਬਾਈ ਦਿਨ ਦੇ, ਚਾਰ ਕੁ ਕੇਲੇ ਦੁੱਧ ਚ ਪਾ ਕੇ ਸ਼ੇਕ ਕਰਕੇ ਹਨਾ, ਤੇ ਬਾਕੀ ਆ ਬਦਾਮਾਂ ਦਾ ਰਗੜਾ।
ਠੀਕ ਹੈ ਜੀ। ਠੀਕ ਹੈ ਬਾਈ। ਠੀਕ ਹੈ।
ਬਾਕੀ ਬੰਦਾ ਮੀਟ ਆ ਜੀ ਹਫ਼ਤੇ ਚ ਦੋ ਤਿੰਨ ਵਾਰ ਮੀਟ ਖਾ ਲੇ।
ਠੀਕ ਹੈ ਬਾਈ।
ਤੇ ਬਾਕੀ ਸਟੀਰੋਇਡ ਕਰਦਾ, ਮਿਹਨਤ ਬਾਈ ਜ਼ਰੂਰੀ ਆ, ਮਿਹਨਤ ਤੜਕੇ ਹੱਥ ਨੇ ਲਾਉਣੀ ਪੈਂਦੀ ਆ।
ਦੋ ਟਾਈਮ।
ਮਿਹਨਤ ਜੇ ਗਰਾਊਂਡ ਦੀ ਬੰਦਾ ਕਬੱਡੀ ਵਾਲਾ ਬੰਦਾ ਗਰਾਊਂਡ ਦੀ ਲਾਊ ਵੱਧ, ਵੀ ਜਿੰਮ ਘੱਟ ਲਾਵੇ।
ਠੀਕ ਹੈ ਬਾਈ।
ਜਿਹਨੇ ਜਿੰਮ ਲਾਉਣੀ ਆ ਉਹ ਫਿਰ ਵੀ ਜਿਹਨੇ ਦਿਖਾਉਣਾ ਸਰੀਰ, ਉਹ ਜਿੰਮ ਲਾ ਸਕਦਾ।
ਠੀਕ ਹੈ ਬਾਈ। ਤੇ ਹੁਣ ਬਾਈ ਤੁਸੀਂ ਕਦੋਂ ਖੇਡ ਰਹੇ ਹੋ ਫਿਰ ਮੂਹਰੇ?
ਮੈਂ ਆਪਾਂ ਬਾਈ ਹੁਣ ਬਸ ਲੋਹੜੀ ਤੋਂ ਬਾਅਦ ਸਟਾਰਟ ਕਰ ਦਿਆਂਗੇ, ਹੁਣ ਮਿਹਨਤ ਲਾਈ ਜਾਂਦੇ ਆ, ਲੋਹੜੀ ਤੋਂ ਬਾਅਦ ਸਟਾਰਟ ਕਰ ਦਿਆਂਗੇ।
ਠੀਕ ਹੈ ਬਾਈ। ਪਿੰਡ ਦੀ ਟੀਮ ਹੀ ਲੈ ਕੇ ਆ ਰਹੇ ਹੋ?
ਹਾਂ, ਪਿੰਡ ਦੀ ਬਾਈ ਬਸ ਵੀ ਹੈਗਾ ਪਿੰਡ ਦੇ ਨਾਲ ਵਧੀਆ ਆਪਣਾ, ਵੀ ਜੇ ਪਿੰਡ ਦੇ ਚਲੋ ਉਹਨਾਂ ਨੇ ਬਣਾਏ ਬਣਾਇਆ ਕਰਨਗੇ, ਇਹਨਾਂ ਨਾਲ ਨਹੀਂ ਉਹਦੇ ਥੋੜ੍ਹਾ ਜਿਹਾ ਬਲਕਰਨ ਦੀ ਸੱਟ ਲੱਗੀ ਵੀ ਆ, ਵੀ ਜਿੰਨਾ ਪਿੰਡ ਦੀ ਬਣੀ ਬਸ ਫਿਰ ਆਪਾਂ ਵੀ ਆਏ, ਆਪਾਂ ਨੂੰ ਕਿਹੜਾ ਕੋਈ ਜਾਣਦਾ ਨਹੀਂ, ਕਿਸੇ 'ਚ ਮਰਜ਼ੀ ਖੇਡ ਲਈਏ ਹਨਾ।
ਠੀਕ ਹੈ ਬਾਈ। ਅੱਛਾ ਅੱਛਾ ਬਾਈ। ਤੇ ਇੱਕ ਬਾਈ ਹੋਰ, ਜਿਵੇਂ ਹੁਣ ਨਵੇਂ ਜਵਾਕ ਆਪਾਂ ਉਹਨਾਂ ਨੂੰ ਅੱਗੇ ਲੈ ਕੇ ਆਉਣਾ ਚਾਹੁੰਦੇ ਹਾਂ ਹਨਾ, ਉਹਦੇ ਵਾਸਤੇ ਆਪਾਂ ਨੂੰ ਕੀ ਉਪਰਾਲੇ ਕਰਨੇ ਚਾਹੀਦੇ? ਮੈਂ ਸੁਣਿਆ ਤੁਹਾਡੇ ਬਾਰੇ ਵੀ ਤੁਸੀਂ ਇਹ ਚੀਜ਼ ਸੋਚੀ ਆ ਵੀ ਛੋਟੇ ਜਵਾਕਾਂ ਨੂੰ ਦੱਸਣਾ, ਇੱਕ ਤਰ੍ਹਾਂ ਦਾ ਕੈਂਪਾਂ ਕੈਂਪ ਹੋ ਗਿਆ ਹਨਾ।
ਹਾਂ ਬਾਈ, ਕੈਂਪ ਕੈਂਪ ਲਾਉਣਾ ਬਾਈ ਆਪਾਂ ਹਨਾ, ਆਪਾਂ ਕਿਸੇ ਨੂੰ ਐਂ ਨਹੀਂ ਕਹਿਣਾ ਵੀ ਤੂੰ ਆ ਬਾਈ ਸਟੀਰੋਇਡ ਕਰ ਕਰ ਵੀ ਨਾ, ਮੈਂ ਕਿਹੜਾ ਵੇਚਦਾ ਹਨਾ।
ਠੀਕ ਹੈ ਬਾਈ। ਹਾਂ ਬਾਈ।
ਮੈਂ ਹੁਣ ਜਿਵੇਂ ਤੂੰ ਐਂ ਮੰਨ ਕੇ ਚੱਲ ਵੀ ਮੈਂ ਤਕੜਾ ਹੋ ਗਿਆ, ਮੁੜ ਕੇ ਤੂੰ ਮੈਥੋਂ ਪੁੱਛਦਾ ਬਾਈ ਤੂੰ ਕੀ ਖਾਧਾ, ਬੰਦਾ ਦੱਸਦਾ ਨਹੀਂ।
ਦੱਸਦਾ ਨਹੀਂ, ਸਹੀ ਗੱਲ ਆ।
ਕੋਈ ਵੀ ਚੰਗਾ ਖਿਡਾਰੀ ਆ ਜਵਾਕ ਨੂੰ ਦੱਸੂ ਨਾ ਹਨਾ ਵੀ ਤੂੰ ਬਾਈ ਆਹ ਕੀਤਾ ਕੀਤਾ, ਪਤਾ ਹੈਗਾ ਹੀ ਆ ਕੀ ਕੀਤਾ।
ਕੀ ਕੀਤਾ, ਸਹੀ ਗੱਲ ਆ।
ਆਪਾਂ ਜਿਹੜੇ ਬੰਦੇ ਕੈਂਪ 'ਚ ਰੱਖਣੇ ਆ ਜਾਂ ਕੋਈ ਵੀ ਮੈਨੂੰ ਫੋਨ ਲਾਉਂਦਾ, ਜਿਹੜੀ ਚੀਜ਼ ਆਪਾਂ ਕਰੀਏ ਬਈ ਇਹਦੇ ਨਾਲ ਤਕੜੇ ਹੁੰਦੇ ਆਪਾਂ ਦੱਸ ਦਿੰਦੇ ਆ। ਆਪਾਂ ਜਮਾ ਸਿੱਧਾ ਖੁੱਲਾ ਭਾਂਡਾ ਵੀ ਯਾਰ ਹਾਂ ਸਟੀਰੋਇਡ ਕਰਿਆ ਤਾਂ ਬਾਈ ਕਰੋ, ਵੀ ਜੇ ਕਿਸੇ ਦਾ ਯਾਰ ਗਰੀਬ ਦਾ ਜਵਾਕ ਉੱਠ ਖੜੂ ਆਪਣਾ ਉਹ 'ਚ ਕੀ ਜਾਂਦਾ।
ਠੀਕ ਹੈ ਬਾਈ।
ਬਸ ਆਹ ਗੱਲ ਆ ਮੇਨ, ਵੀ ਜੇ ਆਪਾਂ ਕੈਂਪ ਵੀ ਲਾਵਾਂਗੇ, ਕੈਂਪ 'ਚ ਵੀ ਬੰਦੇ ਰੱਖਣੇ ਆ, ਕੈਂਪ 'ਚ ਆਪਾਂ ਐਂ ਕਹਿ ਦੇਣਾ ਵੀ ਜਿਹਨੇ ਕਰਨਾ ਬਾਈ ਉਹ ਕਰਕੇ ਖੇਡ, ਵੀ ਜਿਹਨੇ ਤਕੜਾ ਹੋਣਾ ਕਰ ਲੂਗਾ, ਜਿਹਨੇ ਬਾਈ ਨਹੀਂ ਹੋਣਾ ਉਹਦੀ ਮਰਜ਼ੀ ਆ।
ਤੇ ਇੱਕ ਬਾਈ ਜਿਵੇਂ ਹੁਣ ਭਸਮਾਂ ਦੀ ਗੱਲ ਚੱਲੀ ਆ ਤਾਰੀ ਬਾਈ ਹਨਾ, ਤੇ ਆਪਣੀ ਵੀ ਫੋਨ ਤੇ ਵੀ ਉਦੋਂ ਗੱਲ ਹੋਈ ਸੀ ਹਨਾ ਇਹ, ਤੇ ਹੁਣ ਕਿੰਨਾ ਕੰਮ ਚੱਲਿਆ ਪਿਆ ਵੀ ਇਹਦੇ ਵਿੱਚ ਕੀ ਸੱਚਾਈ ਹੈਗੀ, ਕਿੰਨਾ ਕੁ ਇਹਦੇ ਵਿੱਚ ਸਹੀ ਦਿੰਦੇ ਆ, ਕਿੰਨਾ ਗਲਤ ਦਿੰਦੇ ਆ, ਇਹ ਗੱਲ ਤੇ ਵੀ।
ਹਾਂ ਹਾਂ, ਭਸਮਾਂ 'ਚ ਤਾਂ ਬਾਈ ਸਭ ਤੋਂ ਵੱਡੀ ਠੱਗੀ ਆ, ਤੂੰ ਐਂ ਲਾ ਲੈ ਜੇ ਬੰਦਾ ਭਸਮਾ ਬਣਾਉਂਦਾ ਬਾਈ ਸਾਰਾ ਇਹ 'ਚ ਦਸ ਬਾਰਾਂ ਕੁ ਹਜ਼ਾਰ ਰੁਪਏ ਦਾ ਕੰਮ ਹੁੰਦਾ ਜੇ ਵਧੀਆ ਬਣਾਉਂਦਾ।
ਅੱਛਾ ਬਾਈ। ਠੀਕ ਹੈ ਬਾਈ।
ਹੁਣ ਤੂੰ ਐਂ ਲਾ ਲੈ ਆਪਣਾ ਕੈਨੇਡਾ ਮੁੰਡਾ ਸੀਗਾ ਲਿਆਜੀ, ਉਹ ਤੋਂ ਬਾਈ ਪੰਜਾਹ ਹਜ਼ਾਰ ਰੁਪਈਆ ਪਵਾ ਲਿਆ ਭਸਮ ਵਾਲੇ ਨੇ।
ਠੀਕ ਹੈ ਬਾਈ। ਅੱਛਾ ਬਾਈ।
ਤੇ ਜਦੋਂ ਮੈਂ ਉਹਨੂੰ ਪੁੱਛਿਆ ਦਵਾਈ ਦੇਖੀ ਤਾਂ ਬਈ ਸਾਰੀ ਉਹ 'ਚ ਪੰਜ ਸੱਤ ਹਜ਼ਾਰ ਦੀ।
ਅੱਛਾ ਬਾਈ।
ਵੀ ਆਪਾਂ ਇਹ ਨਹੀਂ ਕਹਿੰਦੇ ਭਸਮ ਵਾਲਿਆਂ ਨੂੰ ਵੀ ਲੀੜੇ ਨਾ ਲਾਉਣ ਕਿਸੇ ਦੇ, ਆਪਾਂ ਤਾਂ ਜਵਾਕਾਂ ਨੂੰ ਕਹਿੰਦੇ ਆ ਵੀ ਹੈਗੇ ਆ ਬੰਦੇ ਦੋ ਚਾਰ ਆਪਣੇ ਪੰਜਾਬ 'ਚ ਦੇ ਦਿੰਦੇ ਆ ਸਹੀ ਹਨਾ, ਪਰ ਇਹ ਬ- ਠੱਗੀ ਵਾਲੀ ਆ।
ਵੀ ਸਹੀ ਚੀਜ਼ ਦਿਓ ਬੰਦੇ।
ਇੱਕ ਬਾਈ ਮੈਂ ਤੁਹਾਨੂੰ ਦੱਸਦਾ, ਜਿਹੜਾ ਦੇਸੀ ਦਵਾਈ ਦਾ ਬੰਦਾ ਮੰਨਿਆ ਉਹ ਡਾਕਟਰ ਤੋਂ ਲੋਟ ਵੀ ਨਹੀਂ ਆਉਂਦਾ।
ਸਹੀ ਗੱਲ ਆ।
ਭਸਮਾਂ 'ਚ ਤਾਂ ਬਾਹਲੀ ਠੱਗੀ ਆ, ਨਜਾਇਜ਼ ਠੱਗਦੇ ਆ। ਫਿਰ ਮੈਂ ਵੀਡੀਓ ਪਾ ਦੇਣਾ, ਵਿੱਚ ਗਾਲਾਂ ਕੱਢਦੇ ਬਾਈ ਆਏਂ ਆ ਜਾਓ ਆ ਹਨਾ, ਵੀ ਐਂ ਨਹੀਂ ਦੇਖਦੇ।
ਠੀਕ ਹੈ ਬਾਈ। ਸੱਚ ਚੋਭਦਾ ਬਾਈ।
ਮੈਂ ਤਾਂ ਸੱਚ ਕਹਿਣਾ, ਮੈਂ ਕਿਸੇ ਦੇ ਘਰੇ ਮੂੰਹ 'ਚ ਨਹੀਂ ਪਾਉਣ ਜਾਂਦਾ, ਨਾ ਮੈਂ ਸਟੀਰੋਇਡ ਪਾਉਣ ਜਾਂਦਾ, ਨਾ ਮੈਂ ਭਸਮਾ ਪਾਉਣ ਜਾਂਦਾ।
ਹਾਂ ਹਾਂ, ਸਹੀ ਗੱਲ ਆ।
ਵੀ ਮੈਂ ਤਾਂ ਤੁਹਾਨੂੰ ਸਹੀ ਦੱਸਦਾ। ਮੈਨੂੰ ਕੱਲ ਨੂੰ ਬਾਈ ਯਾਰ ਕੋਈ ਜਵਾਕ ਵੀ ਪੁੱਛਦਾ ਕਿ ਪੰਜ ਸਾਲਾਂ ਦਾ, ਭਲਾ ਗਰੀਬ ਘਰ ਦਾ ਭਲਾ ਅਮੀਰ ਘਰ ਦਾ, ਮੈਂ ਉਹਨੂੰ ਸਹੀ ਦੱਸਦਾ ਵੀ ਭਰਾਵਾ ਆਪਾਂ ਇਹਦੇ ਨਾਲ ਤਕੜੇ ਹੋਏ ਆ, ਵੀ ਤੂੰ ਵੇਖ ਲੈ ਕਿਵੇਂ ਹੋਣਾ।
ਸਹੀ ਗੱਲ ਆ।
ਵੀ ਹਾਂ ਮ- ਮੇਰੇ ਘਰੇ ਜਿਹੜਾ ਕੁਛ ਪਿਆ ਮੈਂ ਲਾਉਣਾ ਭਾਈ, ਫੋਟੋ ਖਿੱਚ ਕੇ ਮੈਂ ਬੰਦੇ ਨੂੰ ਸਿੱਧੀ ਪਾ ਦਿੰਦਾ, ਮੈਂ ਦਿਖਾ ਵੀ ਦਿੰਦਾ ਵੀ ਆਹ ਪਿਆ ਮੈਂ ਲਾਉਣਾ, ਤੂੰ ਵੇਖ ਲੈ ਵੀ ਲਾਉਣਾ ਨਾ ਕੋਈ ਨਹੀਂ।
ਕੋਈ ਪੜਦਾ ਨਹੀਂ, ਕੋਈ ਲੁੱਕ ਨਹੀਂ।
ਵੀ ਜੇ ਬਾਈ ਕੋਈ ਅੱਜ ਕੱਲ੍ਹ ਤਕੜਾ ਹੁੰਦਾ ਮੇਰਾ ਉਹ ਕੀ ਲੈ ਕੇ ਜਾਂਦਾ, ਉਹਨੇ ਆਪਦਾ ਹੋਣਾ ਹਨਾ।
ਹਾਂ,
ਫਿਰ ਮੈਂ ਤੈਨੂੰ ਹੋਰ ਦੱਸਦਾ, ਮਿਹਨਤ ਦੀ ਗੱਲ ਸੁਣ ਲੈ।
ਜਿਹੜਾ ਬੰਦਾ ਛੋਟਾ ਹੁੰਦਾ ਕੰਮ ਕਰਦਾ, ਮਿਹਨਤ ਲਾਉਂਦਾ, ਯਾਨੀ ਕਿ ਸੋਲਾਂ ਸਾਲਾਂ ਤੇ ਜਿੰਨੀ ਮਿਹਨਤ ਲਾਊ, ਜਿੰਨਾ ਕੰਮ ਕਰੂ, ਉਹ ਬੰਦਾ ਜਾ ਕੇ ਗਾਹਾਂ ਸਟੀਰੋਇਡ ਕਰੂ, ਉਹਦੇ ਬਈ ਛੇਤੀ ਸੱਟ ਨਹੀਂ ਵੱਜਦੀ।
ਠੀਕ ਹੈ ਬਾਈ।
ਠੀਕ ਆ, ਛੇਤੀ ਹੱਡ ਨਹੀਂ ਹਿਲਦਾ। ਜਿਹੜਾ ਬੰਦਾ ਨਾਰਮਲ ਘਰੇ ਪੋਲਾ ਰੱਖਿਆ ਵਾ ਘਰਦਿਆਂ ਦਾ ਜਵਾਕ, ਵੀ ਸਰੀਰ ਪੋਲਾ, ਜਦੋਂ ਉਹਨੇ ਸਟੀਰੋਇਡ ਕਰਿਆ ਤਕੜਾ ਹੋ ਜੂ ਉਹ, ਪਰ ਉਹਦੇ ਸੱਟ ਵੱਜਣ ਦਾ ਯਾਨੀ ਕਿ ਛੇਤੀ ਹੱਡ ਹਿੱਲ ਜਾਂਦਾ ਕੋਈ ਨਾ।
ਇੱਕ ਬਾਈ ਹੋਰ ਗੱਲ, ਜਿਵੇਂ ਤੁਸੀਂ ਪਹਿਲਾਂ ਦੱਸੀ ਵੀ ਲੁੱਕ ਰੱਖਦੇ ਆ, ਸਟੀਰੋਇਡ ਦੀ ਵਰਤੋਂ ਕਰ ਲਈ ਹਨਾ, ਸਰੀਰ ਬੰਦੇ ਦਾ ਤਕੜਾ, ਸਾਹਮਣੇ ਵਾਲਾ ਦਾ ਪਤਾ ਲੱਗ ਜਾਂਦਾ ਜਦੋਂ ਬੰਦਾ ਬੋਲਦਾ ਜਾਂ ਆਪਾਂ ਸਰੀਰ ਦੇਖਦੇ ਆ ਵੀ ਕਰਿਆ ਪਿਆ।
ਹਾਂ ਬਾਈ, ਬੰਦੇ ਦਾ ਤੋਰ ਤੋਂ ਪਤਾ ਲੱਗ ਜਾਂਦਾ ਸਟੀਰੋਇਡ ਵਾਲੇ ਦਾ ਨਾ, ਤੋਰ ਤੋਂ ਪਤਾ ਲੱਗ ਜਾਂਦਾ ਇਹਦਾ ਸਟੀਰੋਇਡ ਕਰਿਆ ਵਾ।
ਫਿਰ ਪਰਦਾ ਕਾਹਤੋਂ ਰੱਖਦੇ ਬਈ ਉਹ ਗੱਲ ਦਾ ਇਹ?
ਪਰਦਾ ਫਿਰ ਫੁੱਦੂ ਬਣਾਉਣਾ ਲੋਕਾਂ ਨੂੰ। ਮੈਂ ਹੁਣ ਬਾਈ ਗੱਲ ਸੁਣ, ਮੈਂ ਆਪ ਡੱਕਿਆ ਵਾਂ ਸਮਾਨ ਨਾਲ ਹਨਾ, ਮੈਂ ਇੱਥੇ ਜਵਾਕਾਂ ਨੂੰ ਡੱਕਰੀ ਫਿਰਾਂ ਬਾਈ ਯਾਰ ਵੀ ਖੁਰਾਕ ਖਾ ਕੇ ਤਕੜੇ ਹੋ ਜਾਓ।
ਸਹੀ ਆ,
ਖੁਰਾਕ ਆਪਾਂ ਐ ਨਹੀਂ ਕਹਿੰਦੇ ਖੁਰਾਕ ਨਾਲ ਬੰਦਾ ਤਕੜਾ ਨਹੀਂ ਹੁੰਦਾ, ਖੁਰਾਕ ਨਾਲ ਬਾਈ ਪੁਰਾਣੇ ਬੰਦੇ ਖੁਰਾਕ ਖਾ ਕੇ ਤਕੜੇ ਸੀ, ਉਹਨਾਂ ਦੇ ਪਰ ਮਸਲ ਤਾਂ ਹੈ ਨਹੀਂ ਸੀ ਨਾ ਕੋਈ, ਸਰੀਰ ਸੋਹਣਾ ਨਹੀਂ ਲੱਗਦਾ ਸੀ।
ਸਹੀ ਗੱਲ ਆ। ਨਹੀਂ ਹੈ ਨਹੀਂ ਸੀ। ਹਾਂ,
ਅੱਜ ਵੀ ਹੈਗੇ ਆ ਬੰਦੇ ਤਕੜੇ ਹੈਗੇ ਆ, ਪਰ ਉਹ ਵੀ ਐ ਨਹੀਂ ਸੋਹਣਾ ਨਹੀਂ ਲੱਗਦਾ ਸਰੀਰ। ਵੀ ਜਿਹੜਾ ਬੰਦੇ ਦਾ ਬਾਈ ਡੌਲਾ ਦੀਂਦਾ ਖੜੇ ਦਾ ਬੋਰਡ ਤੇ ਤੇ ਖੇਡਦੇ ਦਾ, ਉਹਦਾ ਸਟੀਰੋਇਡ ਕਰਿਆ ਵਾ, ਲੋਕਾਂ ਨੂੰ ਕਿੰਨਾ ਮਰਜ਼ੀ ਫੁੱਦੂ ਬਣਾਈ ਜਾਵੇ, ਹਾਂ ਉਹ ਮਾਰੀ ਜਾਵੇ ਵੱਖ।
ਝੂਠ ਮਾਰੀ ਚੱਲੀ ਉਹ ਅਲੱਗ ਗੱਲ ਆ। ਹੂੰ,
ਵੀ ਮੈਂ ਤਾਂ ਐਂ ਕਹਿੰਦਾ ਵੀ ਕਿਉਂ ਜਵਾਕਾਂ ਨੂੰ ਉਲਝਲ ਚ ਪਾਉਣੇ ਹਨਾ, ਜਦੋਂ ਤੇਰਾ ਕਰਿਆ ਵਾ ਤੂੰ ਕਹਿ ਬਈ ਮੇਰਾ ਕਰਿਆ ਵਾ, ਵੀ ਚਲ ਆਪਾਂ ਨਾਂ ਦਾ ਕਾਹਨੂੰ ਲੈਣਾ, ਲੋਕ ਆਪ ਹੀ ਸਮਝਦਾਰ ਆ, ਤੇ ਵੀ ਐਵੇਂ ਕਿਸੇ ਨੂੰ ਫੁੱਦੂ ਬਣਾਉਣਾ ਯਾਰ ਮਾੜੀ ਗੱਲ ਆ।
ਦੇਖਣ ਨੂੰ ਕੁਛ ਹੋਰ ਆ, ਕਹਿਣ ਨੂੰ ਹੋਰ ਆ ਹਨਾ।
ਹਾਂ ਆਪਾਂ ਐ ਨਹੀਂ ਕਹਿੰਦੇ ਖੁਰਾਕਾਂ ਨਾਲ ਬੰਦੇ ਤਕੜੇ ਨਹੀਂ ਹੁੰਦੇ, ਪੁਰਾਣੇ ਬੰਦੇ ਬਥੇਰੇ ਤਕੜੇ ਸੀ, ਪਰ ਵੀ ਉਹ ਗੱਲ ਨਹੀਂ ਖੇਡਣ ਵਾਲਾ ਤਾਂ ਬਈ ਬੰਦਾ, ਮੈਂ ਤੁਹਾਨੂੰ ਦੱਸਤਾ ਯਾਰ ਵੀ ਜਿਹੜਾ ਬੰਦਾ ਬਿਨਾਂ ਸਟੀਰੋਇਡ ਤੋਂ ਖੇਡਦਾ ਜਾ ਕੇ ਤੇ ਮੂਹਰੇ ਬੰਦੇ ਦਾ ਸਟੀਰੋਇਡ ਖਾਇਆ, ਤੂੰ ਐਂ ਲਾ ਲਾ ਵੀ ਸਿੱਧਾ ਕੰਧ 'ਚ ਵੱਜਣ ਵਾਲੀ ਗੱਲ ਆ।
ਹੂੰ, ਸਹੀ ਗੱਲ ਆ, ਸਹੀ ਗੱਲ ਆ।
ਜਿਹੋ ਜਿਹਾ ਭੱਜ ਕੇ ਕੰਧ 'ਚ ਸਿਰ ਮਾਰ ਤੇ ਜਿਹੋ ਜਿਹਾ ਉਹਨਾਂ 'ਚ।
ਤੇ ਉਹ ਚ ਵੱਜਿਆ ਬੰਦਾ।
ਹਾਂ
ਤੇ ਇੱਕ ਬਈ ਹੋਰ, ਜਿਵੇਂ ਹੁਣ ਹੁਣ ਦੇ ਯੂਥ ਨੂੰ ਤੁਸੀਂ, ਜਿਹੜੇ ਹੁਣ ਦੇ ਮੁੰਡੇ ਆ ਨਵੇਂ ਗਰਾਊਂਡਾਂ ਨਾਲ ਆਉਂਦੇ ਆ ਹਨਾ, ਜਾਂ ਆਪਾਂ ਨੂੰ ਪਤਾ ਵੀ ਨਸ਼ਾ ਹੈਗਾ ਇਹ 'ਚ ਕੋਈ ਲੁੱਕ ਨਹੀਂ ਹਨਾ, ਵੀ ਆਪਾਂ ਉਹਨਾਂ ਨੂੰ ਕਿਵੇਂ ਦੂਰ ਕਰ ਸਕਦੇ ਹਾਂ, ਹੁਣ ਦੇ ਜਵਾਕਾਂ ਨੂੰ ਆਪਾਂ ਗਰਾਊਂਡਾਂ 'ਚ ਕਿਵੇਂ ਜੋੜ ਸਕਦੇ ਹਾਂ, ਵੀ ਉਹਨਾਂ ਦੇ ਘਰ ਦੇ ਸਪੋਰਟ ਕਰਨ ਜਾਂ ਆਪਾਂ ਜਿੰਨਾ ਉਪਰਾਲਾ ਕਰ ਸਕਦੇ ਹਾਂ, ਵੀ ਕੀ ਸੁਨੇਹਾ ਦੇਣਾ ਚਾਹੋਗੇ?
ਹੂੰ ਹੂੰ ਇਹ ਬਾਈ ਹਾਂ ਮੈਂ ਤਾਂ ਦੱਸਦਾ ਵੀ ਸੋਲਾਂ ਸਾਲਾਂ ਤੱਕ ਹੁਣ ਵਿੱਚ ਜਵਾਕ ਮਿਹਨਤ ਲਾਉਣ ਵਗ ਜਾਂਦੇ ਆ। ਪਹਿਲਾਂ ਸੋਲਾਂ ਸਾਲਾਂ ਤੱਕ ਤਾਂ ਆਪਦੇ ਘਰੇ ਖੁਰਾਕ ਖਾਣ, ਆਪਦੇ ਘਰੇ ਮਾਂ ਪਿਓ ਕੋਲੇ ਰਹਿ ਕੇ ਹਨਾ, ਕਿਉਂ ਉਦੋਂ ਪਹਿਲਾਂ ਸਟੀਰੋਇਡ ਹੁੰਦਾ ਨਹੀਂ ਸੋਲਾਂ ਸਾਲਾਂ ਤੋਂ।
ਠੀਕ ਹੈ ਬਾਈ,
ਆਪਦੇ ਘਰੇ ਮਾਂ ਪਿਓ ਕੋਲੇ ਰਹਿ ਕੇ ਫੁੱਲ ਖੁਰਾਕ ਖਾਣ, ਫੁੱਲ ਮਿਹਨਤ ਲਾਉਣ, ਬਾਹੀ ਕਰਦੇ ਆ ਬਾਹੀ ਵੀ ਕਰਨ। ਫੇਰ ਬਾਈ ਜਾ ਕੇ ਜਦੋਂ ਸੋਲਾਂ ਸਾਲਾਂ ਦਾ ਹੋ ਜਾਂਦਾ ਜਵਾਕ, ਫੇਰ ਆਪਦੇ ਪਿੰਡ ਮਿਹਨਤ ਲਾ ਲੇ, ਭਲਾ ਕਿਸੇ ਕੋਚ ਕੋਲੇ ਲਾ ਲੇ, ਪਰ ਸਟੀਰੋਇਡ ਕਰਨਾ ਪਊ ਜੇ ਤਕੜਾ ਹੋਣਾ ਤਾਂ ਅੱਜ ਦੇ ਟਾਈਮ ਦੇ ਵਿੱਚ।
ਠੀਕ ਹੈ ਬਾਈ। ਅੱਜ ਦੇ ਟਾਈਮ ਦੇ ਵਿੱਚ।
ਕੱਲਾ ਸਟੀਰੋਇਡ ਮੌਕੇ ਤੇ ਜਿਹੜਾ ਹੁਣ ਮੌਕੇ ਤੇ ਖੇਡਣ ਲੱਗੇ ਟਰਮਨ ਲਾ ਲਿਆ, ਫੁੱਟਬਾਲ ਲਾ ਲਿਆ, ਬਾਈ ਉਹ ਗਲਤ ਚੀਜ਼ਾਂ, ਉਹ ਬੰਦੇ ਨੂੰ ਨੁਕਸਾਨ ਵੀ ਕਰਦੀਆਂ, ਬੰਦੇ ਨੂੰ ਮਾੜਾ ਵੀ ਕਰਦੀਆਂ।
ਠੀਕ ਹੈ ਬਾਈ, ਠੀਕ ਹੈ ਬਾਈ। ਤੇ ਇੱਕ ਲਾਸਟ ਤੇ ਬਾਈ ਹਨਾ, ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਇੰਨਾ ਸਤਿਕਾਰ ਦਿੱਤਾ ਸਾਨੂੰ, ਟਾਈਮ ਦਿੱਤਾ। ਤੇ ਹੁਣ ਬਾਈ ਫਿਰ ਗਰਾਊਂਡਾਂ ਦੇ ਵਿੱਚ ਪਹਿਲਾਂ ਵਾਂਗੂ ਜਿਵੇਂ ਪਹਿਲਾਂ ਜ਼ੋਰ ਦਿਖਾਇਆ ਫਿਰ ਆਪਾਂ ਉਵੇਂ।
ਹਾਂ ਬਾਈ ਆਪਾਂ ਹੁਣ ਲੋਹੜੀ ਤੋਂ ਬਾਅਦ ਜ਼ਰੂਰ ਬਸ ਹੁਣ ਗਰਾਊਂਡਾਂ 'ਚ ਆਉਣੇ ਆ ਬਈ, ਜੇ ਰੱਬ ਦੀ ਕਿਰਪਾ ਹਨਾ, ਤਕੜੇ ਮਾੜੇ ਖੇਡਣਾ ਚਲੋ ਉਹ ਉਹ ਰੱਬ ਦੀ ਮਿਹਰ ਆ।
ਠੀਕ ਹੈ ਬਾਈ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ ਬਾਈ।
ਹਾਂ ਤੇ ਵੀ ਲੋਹੜੀ ਤੋਂ ਬਾਅਦ ਆਪਾਂ ਖੇਡਾਂਗੇ।
ਤੇ ਧੰਨਵਾਦ ਵੀਰੇ ਤੁਹਾਡਾ ਬਹੁਤ ਬਹੁਤ ਸਮਾਂ ਦੇਣ ਵਾਸਤੇ। ਇਹ ਬਾਈ ਤਾਰੀ ਕਲਿਆਣ ਬਾਈ ਕਬੱਡੀ ਦਾ ਸਟਾਰ ਪਲੇਅਰ ਆਪਣੇ ਸਮੇਂ ਦਾ, ਤੇ ਹੁਣ ਦੁਬਾਰੇ ਬਾਈ ਫਿਰ ਵਾਪਸੀ ਕਰ ਰਿਹਾ। ਸਾਰੇ ਭਰਾ ਕਰੋ ਬਾਈ ਸਪੋਰਟ ਬਾਈ ਨੂੰ। ਧੰਨਵਾਦ ਜੀ।